ਹਾਂ, ਤਰਕਾਲ ਸਿੰਧਿਆਂ ਦਾ ਵੇਲਾ, ਤੂੰ ਚੌਂਕੜਾ ਲਾ ਕੇ ਬੈਠੀ ਪੈਰ ਲੈ ਕੇ, ਰਿੰਨਣਾ ਪਕਾਉਣਾ ਨਹੀਂ ਕੁਛ ਵੀ ਅੱਜ?
ਮੰਮੀ, ਇੱਕ ਦੋ ਘਰ ਹੋਰ ਫੇਰ ਆਉਣੇ ਸੀ ਤੁਸੀਂ, ਹੈਂ? ਤਕਾਲਾਂ ਤੇ ਰੋਜ਼ ਪੈਂਦੀਆਂ ਵਾ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਕਿਤੇ ਸਰਪੰਚ ਜੇ ਵੀ ਘਰ ਘਰ ਜਾ ਕੇ ਤੁਸੀਂ ਕਹਿਣਾ ਗਰਾਂਟਾਂ ਵੰਡਣ ਗਏ ਸੀ ਅਤੇ ਅੱਧੀ ਰਾਤ ਘਰ ਆਏ ਜੇ? ਆ ਮੇਰਾ ਤੇ ਦੁਖਦਾ ਪੈਰ, ਮੇਰੇ ਕੋਲ ਨਹੀਂ ਜੇ ਕੰਮ ਕੁਮ ਹੁੰਦਾ।
ਅੱਛਾ, ਬੋਲ ਲਿਆ। ਜੀਭ ਤੇਰੀ ਤੇ ਕਿੱਦਾਂ ਪਕੌੜੇ ਤਲੀ ਦੇ ਆ, ਕਿੰਨੀਆਂ ਮੈਨੂੰ ਸੁਣਾ ਗਈ, ਕਿੱਥੇ ਨਹੀਂ ਮੈਂ ਫਿਰਨ ਗਈ ਨੀ।
ਮੇਰੀ ਸੁਣ ਲਓ ਗੱਲ, ਮੈਂ ਆਪਣੀ ਮੈਂ ਕੀਤਾ ਆਪਣੀ ਭਰਜਾਈ ਨੂੰ ਫੋਨ, ਠੀਕ ਆ?
ਅੱਠਾਂ ਕਰ ਉਂਗਲੀ। ਅੱਛਾ।
ਜਿੰਨਾ ਚਿਰ ਉਹ ਨਹੀਂ ਨਾ ਆਉਂਦੀ, ਓਨਾ ਚਿਰ ਨਹੀਂ ਮੈਂ ਧਰਨੇ ਤੋਂ ਉੱਠਣਾ ਤੇ ਨਾ ਮੈਂ ਚੜਨਾ ਹੀ ਚੌਂਕੇ ਤੇ ਨਾ ਮੈਂ ਕਰਨਾ ਕੋਈ ਕੰਮ ਧੰਦਾ। ਮੇਰਾ ਤੇ ਗੋਲੇ ਗੋਲੇ ਪੈਰ ਦੁਖਣ ਡਿਆ ਵਾ।
ਹਾਏ ਨਹੀਂ ਦਵਿੰਦਰ, ਨਹੀਂ ਰਹਿਣ ਦੇ, ਨਹੀਂ ਰਹਿਣ ਦੇ ਭੈਣਾ। ਨਹੀਂ ਕੀ ਹੋਇਆ ਤੇਰੇ ਪੈਰ ਨੂੰ, ਪਹਿਲਾਂ ਮੈਨੂੰ ਦੱਸ।
ਪੈਰ ਨੂੰ ਕੀ ਹੋਇਆ? ਅਗਲੇ ਨੇ ਧੱਕਾ ਮਾਰਿਆ ਤੇ ਮੋਚ ਆ ਗਈ ਆ। ਸਾਰੀ ਰਾਤ ਮੈਂ ਸੁੱਤੀ ਨਹੀਂ ਆ, ਮਾਂ ਪੁੱਤ ਘਰਾੜੇ ਤੇ ਘਰਾੜਾ ਛੱਡਣ ਡਏ ਸੀ।
ਹਾਏ ਨਹੀਂ ਰੱਬਾ, ਹਾਏ ਨਹੀਂ, ਇੱਥੋਂ ਮੈਂ ਲਿਆਵਾਂ ਭੈਣ ਨੂੰ ਸੱਦ ਕੇ ਤੇ ਇਹਦਾ ਮੂੰਹ ਵੇਖ, ਇਹਦਾ ਮੂੰਹ ਤੋੜੇ ਵੇਖ, ਮੂੰਹ ਕਿੱਦਾਂ ਖੜਾਉਂਦੀ ਗਾੜੀਆਂ ਵੇਖ ਇਹ।
ਆਹੋ।
ਮੇਰੀ ਗੱਲ ਸੁਣ, ਉਹਨੇ ਤੇ ਤੈਨੂੰ ਅੱਧਾ ਹਿਲਾਇਆ ਸੀ, ਕਿਤੇ ਮਾਰਤੀ ਹੋਊ ਇੱਕ ਵੀ ਤੇਰੀ ਜੀਭ ਤੋਂ ਜਿਹੜੀ ਤੂੰ ਇੰਨੀ ਚਲਾਈ, ਪੈਰ ਤੇਰੇ ਤੇ ਕੀ ਹੋ ਗਿਆ?
ਉਹ ਮਾਤਾ, ਮੁੰਡੇ ਨੂੰ ਨਹੀਂ ਤੂੰ ਕਹਿਣਾ ਤੇ ਨਾ ਤੈਨੂੰ ਮੁੰਡੇ ਦਾ ਕੋਈ ਨੁਕਸ ਦੇਖਣਾ ਵਾ, ਨਹੁੰ ਦੇ ਹੀ ਤੈਨੂੰ ਦੇਣੇ ਆ। ਆ ਜਾਣਾ ਮੇਰੀ ਭਰਜਾਈ ਨੇ, ਹੋ ਜਾਣੀ ਗੱਲ, ਕਰ ਲਿਓ ਕਲੀਅਰ ਤੇ ਫੇਰ ਕਰੂੰ ਮੈਂ ਕੰਮ। ਮੈਂ ਨਹੀਂ ਜੇ ਕਰਦੀ।
ਅੱਛਾ, ਭਰਜਾਈ ਵੀ ਤੇਰੇ ਵਰਗੀ, ਉਹਦੀ ਵੀ ਐਡੀ ਗਿੱਠੀ ਗੱਜ ਗਿੱਡੀ ਜ਼ਬਾਨ, ਜਿੱਦਾਂ ਦੀ ਤੂੰ ਢੱਕ ਵਲੇਟ ਉਹਨੇ ਕਰ ਲੈਣੇ ਆਣ ਕੇ। ਜਾਂ ਤੇ ਭਰਾ ਤੇਰਾ ਇੱਥੇ ਹੁੰਦਾ, ਉਹਨੂੰ ਮੈਂ ਸੱਦਦੀ, ਉਹਨੂੰ ਤੇਰੀਆਂ ਕਰਤੂਤਾਂ ਦੱਸਦੀ। ਨਹੀਂ ਤੇਰੇ ਵਰਗੀ ਨਹੁੰ ਦਾ ਤੇ ਰੱਬ ਬਚਾਵੇ। ਨਹੀਂ ਮੈਂ ਤੈਨੂੰ ਫੁੱਲਾਂ ਵਾਂਗੂ ਰੱਖਿਆ, ਹਰ ਇੱਕ ਰੀਝ ਤੇਰੀ ਮੈਂ ਪੂਰੀ ਕਰਦੀ ਤੇ ਤੂੰ ਧੇਲੇ ਦਾ ਨਹੀਂ ਮੇਰਾ ਮੁੱਲ ਪਾਉਂਦੀ।
ਦੇਖਦਾ ਮੈਨੂੰ ਕਿੰਨਾ ਕੁ ਫੁੱਲਾਂ ਨੂੰ ਰੱਖਿਆ ਵਾ।
ਆਏ ਹਾਏ ਨੀ ਤੇਰਾ ਕਿਤੇ।
ਮਾਤਾ, ਇੰਨਾ ਕਿਉਂ ਸਿਰ ਖਪਾਉਣ ਡਈ ਆ? ਦੂਜੀ ਗੱਲ ਦੱਸ ਮੈਨੂੰ, ਮਾਸੀ ਗਈ?
ਨਹੀਂ, ਮੈਂ ਤਾਂ ਨਹੀਂ ਉੱਧਰ ਗਈ। ਕਿਉਂ, ਕੀ ਹੋਇਆ?
ਰੌਲਾ ਜਿਹਾ ਪੈਂਦਾ, ਮੈਂ ਲੰਘ ਕੇ ਆਇਆ।
ਹੂੰ।
ਪਤਾ ਨੀ ਕੀ ਹੋਇਆ।
ਕੀ ਹੋਇਆ ਨੀ?
ਸਿੱਧੀ ਸਿੱਧੀ ਗੱਲ ਨਹੀਂ ਉਹਨੇ ਕਹਿਣੀ, ਸੋਨੀ ਨੂੰ ਲੈ ਜੂ ਗਏ ਆ, ਉਧਰ ਆਈਓ।
ਚੱਲ ਕਿੱਦਾਂ ਬਾਲੇ ਨੂੰ, ਇਹ ਕਿੱਦਾਂ ਦੀਆਂ ਗੱਲਾਂ ਕਰਦੀ?
ਤੇ ਹੋਰ ਘੁਮਾ ਕੇ ਗੱਲ ਦੱਸਦੀ ਆ ਤੇ ਨਾ ਲੈ ਲੈਂਦਾ ਜ਼ਬਾਨ ਤੇ ਨਾ
ਵੇਖ ਲਾ।
ਮੈਂ ਤੇ ਉੱਧਰ ਲੰਘ ਕੇ ਗਿਆ ਵਾਂ, ਤਾਂ ਮੈਂ ਵੇਖਿਆ।
ਲਿਆਉਂਦਾ।
ਜਾ ਜਾ ਤੂੰ ਚੱਲ ਇਹਨਾਂ
ਹਾਂ, ਕੰਨ ਤੇ ਤੇਰਾ ਸਾਰਾ ਉਧਰ ਰਹਿੰਦਾ ਵਾ ਹੈ।
ਦਵਿੰਦਰ, ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਇਹਨੂੰ ਸਮਝਾ।
ਸਿੱਧੀ ਸਿੱਧੀ ਗੱਲ ਕਹਿ ਦੇ ਹਾਂ ਵੀ ਮੇਰਾ ਜੀ ਨਹੀਂ ਲੱਗਣਾ, ਚਲ ਗਈ ਆ।
ਮੇਰੇ ਤੇ
ਆਈ ਹੀ ਪੰਚਾਇਤ ਲੈ ਗਈ ਉਹਨੂੰ। ਆਹੋ, ਤੇ ਮੇਰੀ ਵੀ ਸਵੇਰੇ ਆਉਣੀ ਪੰਚਾਇਤ, ਭਰਜਾਈ ਮੇਰੀ ਨੂੰ ਨਾ ਮੈਨੂੰ ਵੀ ਲੈ ਜਾਣਾ ਤੇ ਖੁੱਲੇ ਹੋ ਜਿਓ, ਭੰਗੜੇ ਪਾਇਓ, ਬੈਂਡ ਵਾਜੇ, ਤੂਤੀਆਂ, ਘੁੰਮਿਓ ਜਿੱਦਾਂ ਮਰਜੀ।
ਸਮਝਾ ਇਹਨੂੰ ਕੁਛ।
ਗੱਲ ਸੁਣ ਨੀ, ਤੈਨੂੰ ਬੜਾ ਪੰਚਾਇਤਾਂ ਦਾ ਚਾਅ ਆਉਂਦਾ ਵਾ, ਤੈਨੂੰ ਚੱਬੜ ਚੱਬੜ ਕਰੀ ਜਾਂਦੀ ਜਦ।
ਏਦਾਂ ਹੀ ਆ, ਜਦੋਂ ਨਹੁੰ ਦੀ ਦੇ ਹੱਥ ਚੁੱਕਣਾ ਵਾ, ਇੰਨਾ ਮੈਂ ਤੁਹਾਡੇ ਨਾਲ ਕਰਦੀ, ਤੁਹਾਡੇ ਨਾਲ ਤੁਸੀਂ ਤਾਂ ਵੀ ਠੰਡੇ ਦੁੱਧ ਫੂਕਾਂ ਦੇਣ ਡਏ ਮਾਂ ਪੁੱਤ।
ਦਵਿੰਦਰ,
ਕਿੱਦਾਂ ਬੁੜੀਆਂ ਨੂੰ ਖਲੋ ਜਾਂਦਾ ਹਰਕਾਂ ਦੇ ਹੱਥ ਰੱਖ ਕੇ ਝਾਕਾਂ ਤੇ।
ਕੀ ਤੇਰੇ ਪੈਰ ਨੂੰ ਹੋਇਆ ਵਾ?
ਉਹ ਤੇ ਹੁਣ ਸਵੇਰੇ ਮੇਰੀ ਭਰਜਾਈ ਦੱਸੂਗੀ
ਅੱਛਾ।
ਹਾਂ
ਕਿ ਕੀ ਤੁਸੀਂ ਕੀਤੇ ਲੱਛਣ ਤੇ ਕੀ ਨਹੀਂ।
ਹਾਂ
ਦਾਜ ਮੰਗਦੇ, ਮੈਂ ਕਹਿਣਾ ਦਾਜ ਮੰਗਦੇ ਜੇ, ਤੇ ਦਾਜ ਦਾ
ਅੱਛਾ,
ਹਾਏ ਹਾਏ
ਪਰਚਾ ਨਾ ਕੀਤਾ ਤੇ ਆਖਿਓ ਮੇਰਾ ਨਾਮ ਵੀ ਦਵਿੰਦਰ ਨਹੀਂ ਆ।
ਵੇਖ ਲੈ ਮਾਤਾ,
ਆਹੋ
ਦਵਿੰਦਰ ਭੂਆ,
ਇਹੋ ਜਿਹੀਆਂ ਗੱਲਾਂ ਕਰਨ ਡਈ।
ਜਾ ਜਾ ਕੇ ਪੰਚਾਇਤਾਂ ਕਰਿਆ ਉਧਰ ਵੀ।
ਦਵਿੰਦਰ ਤੂੰ ਬੋਲਣ ਵੇਖ ਲੈ ਕਿੱਦਾਂ ਡਈ, ਤੇਰੀ ਜੀਭ ਜ਼ਿਆਦੀ ਵੱਧ ਗਈ ਓ।
ਆਹੋ ਮੇਰੀ ਵਧਣੀ ਆ, ਮੈਂ ਵੀ ਬਥੇਰਾ ਪਿਆਰ ਨਾਲ ਤੁਹਾਨੂੰ ਰੱਖਿਆ, ਪਰ ਤੁਹਾਨੂੰ ਰਹਿਣਾ ਨਹੀਂ ਆਉਂਦਾ।
ਅੱਛਾ
ਕਦੀ ਉੱਚੀ ਨੀਵੀਂ ਨਹੀਂ ਮੈਂ ਬੋਲੀ।
ਤੇਰੇ ਪੈਰ ਨੂੰ ਕੁਛ ਨਹੀਂ ਹੋਇਆ, ਮਾੜੀ ਜੀ ਪੌੜੀਆਂ ਡਿੱਗੀਆਂ, ਅਸੀਂ ਫੇਰ ਪੱਟੀਆਂ ਕਰਾਉਣ ਡੇ ਆ।
ਹੋਇਆ ਵਾ।
ਕਰਾਉਣ ਡੇ ਕਿ ਨਹੀਂ ਕਰਾਉਣ ਡੇ?
ਇਹ ਤੇ ਹੁਣ ਸਵੇਰੇ ਹੀ ਪਤਾ ਲੱਗੂਗਾ। ਪੋਚੇ ਜੇ ਨਾ ਪਾ ਵੀ ਪੌੜੀਆਂ ਤੋਂ ਡਿੱਗੀ ਆ, ਸਿੱਧਾ ਸਿੱਧਾ ਕਹੋ ਵੀ ਧੱਕਾ ਦਿੱਤਾ ਵਾ। ਹੈ
ਵੇਖ ਲੈ ਮਾਤਾ ਕਿੱਥੋਂ ਬੋਲਦੀ ਏ।
ਅੱਛਾ, ਤੇਰੀ ਭਰਜਾਈ ਨੇ ਆਉਣਾ?
ਆਉਣਾ?
ਅੱਛਾ ਕੋਈ ਨਹੀਂ, ਮੈਂ ਵੀ ਇੱਥੋਂ ਇਕੱਠੇ ਕਰਦੀ ਆ, ਇਧਰੋਂ ਆਲੇ ਦੁਆਲਿਓ।
ਹਾਂ
ਚੰਗਾ ਫੇਰ ਗੱਲ ਜਿਹੜੀ ਤੇਰੀ ਭਰਜਾਈ ਚੱਜ ਨਾ ਕਰਕੇ ਜਾਊਗੀ।
ਨਹੀਂ ਪੰਚਾਇਤਾਂ ਇਕੱਠੀ ਕਰਦੀਆਂ ਤੂੰ।
ਜਾ ਜੋਬਨ, ਚੱਲ ਜਾ ਜਾ, ਰਹਿਣ ਦੇ ਇਹਨੂੰ, ਇਹਨਾਂ ਨਾ ਮੱਥਾ ਮਾਰ, ਕੰਧ ਨਾ ਮਾਰ ਲਿਆ ਕਰੋ, ਉਹ ਚੰਗਾ ਵਾ।
ਮਾਰ ਲੋ, ਮਾਰ ਲੋ, ਪੱਟਣਗੇ ਤੁਹਾਡੇ ਤੇ ਬਾਹੋਗੇ ਤੇ ਸਹੀ ਘੜੀ
ਜਾ ਤੇ ਕੋਈ ਗੱਲ ਨਹੀਂ, ਮੈਂ ਵੀ ਜਾਂਦੀ ਆ, ਆਣ ਕੇ ਰੋਟੀ ਪਾਣੀ ਕਰਦੀ ਆ, ਤੈਨੂੰ ਮੈਂ ਰੋਟੀ ਪਾਣੀ ਇੱਥੇ ਮੰਜੇ ਤੇ ਦੇ ਦੂੰ।
ਤਾਂ ਮੰਜੇ ਤੇ ਹੀ ਖਾਣਾ।
ਮੈਂ ਵੀ ਜਾਂਦੀ ਹੁਣ, ਸਾਰਿਆਂ ਨੂੰ ਸੱਦਦੀ ਸੱਦਦੀ ਸਾਰਿਆਂ ਨੂੰ, ਵੇਖੀ ਇਕੱਠਿਆਂ ਕਰਦੀ ਇੱਥੇ।
ਅੱਗੇ ਵੀ ਖਾਣ ਡਈ, ਕਿੰਨੇ ਦਿਨ ਹੋ ਗਏ। ਸਾਡੇ ਵੀ ਬੰਦੇ ਆਏ ਨੇ, ਕੋਈ ਗੱਲ ਨੀ।
ਤੂੰ ਲਾ ਲਾ ਰੀਝ, ਹੋਰ ਵੀ ਦੋ ਸੱਦਣੇ ਸੱਦ ਲਾ, ਮੈਂ ਵੀ ਸੱਦਦੀ।
ਸਾਨੂੰ ਕਿਹੜਾ ਜਾਣਦਾ ਨਹੀਂ ਕੋਈ।
ਚੱਲ ਵੇ, ਚੱਲ ਚੱਲ ਜਾ ਗਾਂਹ ਜਾ, ਤੂੰ ਆਪਣਾ ਕੰਮ। ਤੇਰੀ ਭਰਜਾਈ ਨੇ ਨਹੀਂ ਆਉਣਾ ਇੱਥੇ, ਹੋਰ ਵੀ ਆਉਣਗੇ, ਲਿਆਉਂਦੀ ਸੱਦ ਕੇ ਸਾਰਿਆਂ ਨੂੰ।
ਹਾਏ ਹਾਏ, ਗੱਲ ਤੇ ਮੇਰੇ ਨਾਲ ਹੋਈ ਆ, ਇਹ ਸਾਰੇ ਇਹਨੇ ਕਿਹੜੇ ਸੱਦਣੇ ਆ? ਕੀ ਪਤਾ ਕੀ ਲੱਛਣ ਕਰਦੇ ਫਿਰਦੇ ਆ। ਮੰਮੀ ਮਾੜਾ ਜਿਹਾ ਕੀ ਹੋਇਆ ਤੇ ਬਹਾਨਾ ਜਿਹਾ ਬਣਾ ਕੇ ਬਹਿ ਗਈ ਆ, ਕਿਤੇ ਜ਼ਿਆਦਾ ਹੀ ਨਾ ਕਪੱਤ ਪੈ ਜੇ।
ਭੈਣ ਦਵਿੰਦਰ ਕਹਿਣ ਡਈ ਆ ਵੀ ਆਏ ਸੀ ਤੇ ਸੋਨੀਆ ਨੂੰ ਲੈ ਗਏ।
ਹਾਂ ਆਹੋ, ਆਏ ਹੀ ਲੈ ਗਏ ਆ। ਤੇ ਤੂੰ ਕਿੱਥੇ ਗਈ? ਹਾਂ
ਭੈਣ ਉਧਰ ਨਾਮੇ ਦਾ ਦਾਦਾ ਮਰ ਗਿਆ ਸੀ ਤੇ ਮੈਂ ਤੇ ਉੱਥੇ ਗਈ, ਮੇਰੇ ਕੋਲ ਤੇ ਜਾਇਆ ਨਹੀਂ ਗਿਆ।
ਹਾਂ,
ਤੇ ਮੈਂ ਹੁਣ ਤੁਸੀਂ ਕਿਹੜਾ ਆਂਦੇ ਹੁੰਦੇ ਵੀ ਨਿਕਲਣਾ ਹੀ ਆ, ਤੇ ਮੈਂ ਹੁਣ ਕਹਿ ਸੀ ਵੀ ਭੈਣ ਕੋਲੋਂ ਤੁਰਿਆ ਨਹੀਂ ਜਾਂਦਾ।
ਨੀ ਭੈਣਾ, ਤੂੰ ਤੇ ਕਿਤੇ ਆਈ ਨੀ, ਕਿਤੇ ਬਹੁਤ ਕੁਛ ਹੋਇਆ।
ਕਿਹਾ ਫਿਰ ਉਹਦੀ ਮਾਂ ਨੂੰ, ਗੋਪੀ ਨੂੰ ਵੀ?
ਲੈ ਬੜੀ ਅਸੀਂ ਉਹਦੀ ਕੀਤੀ, ਕਿਤੇ ਐਡੀ ਜ਼ਬਾਨ ਆ ਉਹਨਾਂ ਦੀ।
ਹਾਏ ਭੈਣ, ਮੈਨੂੰ ਵੀ ਸੱਦ ਹੀ ਲੈਂਦੇ ਤੇ ਚੱਲ ਮੈਂ ਵੀ।
ਹਾਂ, ਕਿਤੇ ਇੰਨਾ ਕਿਤੇ ਹੋਇਆ ਰੌਲਾ ਰੱਪਾ ਪਿਆ ਬਹੁਤ ਜ਼ਿਆਦਾ ਹੀ।
ਮੇਰੀ ਗੱਲ ਸੁਣ, ਹੁਣ ਪੂਰੀਆਂ ਗੱਲਾਂ ਕੀਤੀਆਂ ਕਿ ਜਾਂ?
ਹਾਂ, ਆਂਦੀ ਮੇਰੀ ਧੀ ਦੇ ਤੂੰ ਇੰਨੇ ਤੇ ਜੁੰਡੇ ਪੁੱਟਦੇ ਹੀ ਹੋ। ਹੈਂ, ਮੈਂ ਕਿਹਾ ਧੀ ਨੂੰ ਅਸੀਂ ਅੰਦਰ ਤੇ ਨਹੀਂ ਦਿੱਤਾ।
ਭੈਣ ਏਦਾਂ ਨਹੀਂ ਕਿਹਾ ਤੇ ਤੇਰੀ ਧੀ ਦੀ ਤੇ ਤੇਰੇ ਵਰਗੀ ਜ਼ਬਾਨ, ਤੇ ਅਸੀਂ ਸਾਡੇ ਵਰਗੇ ਬਣ ਕੇ ਤੇ ਵੇਖੋ ਤੁਸੀਂ।
ਹਾਂ ਗੋਬਿੰਦਪਾਲ, ਬਹੁਤ ਕੁਛ ਹੋਇਆ ਵਾ, ਆਖਿਆ ਮੈਂ। ਆਂਦੇ ਸੀ ਤੇ ਸਿਖਾ ਕੇ ਘਲਾਈਆਂ ਵੀ ਉਹਨਾਂ ਦੇ ਬਣ ਜੋ ਆਹ ਹੋਇਆ ਬੜਾ ਉਹਦੇ ਕਿਤੇ ਵਾਰੇ ਆਉਣ ਦਿੰਦੀ ਨਹੀਂ ਉਹ ਜਨਾਨੀ।
ਭੈਣ ਮੈਨੂੰ ਲੱਗਦਾ ਹੀ ਆ ਵੀ ਉਹਨਾਂ ਨਹੀਂ ਸੁਧਰਨਾ, ਕੁੜੀ ਦੀ ਤੇ ਜ਼ਿੰਦਗੀ ਖਰਾਬ ਹੋ ਗਈ ਉੱਥੇ ਹੀ।
ਹਾਂ,
ਲੈ ਤੇ ਗਏ, ਏਦਾਂ ਕਰਦੇ ਹੁੰਦੇ ਚਿਕੜੀਆਂ ਚੋਪੜੀਆਂ ਕਰਕੇ ਤੇ ਲੈ ਜਾਂਦੇ ਹੁੰਦੇ, ਤੇ ਫੇਰ ਉਹ ਗੱਲ, ਫੇਰ ਉਦਾਂ ਦੇ ਹਿਸਾਬ ਰਹਿੰਦੇ ਹੀ ਆ।
ਕੀ ਕਰਾਂ, ਬਥੇਰਾ ਕਰਦੇ ਆ। ਮੈਨੂੰ ਸੋਨੀ ਨੂੰ ਮੈਂ ਕਿਹਾ ਕੀ ਹੋਇਆ ਤੂੰ ਮੈਨੂੰ ਦੱਸ। ਆਂਦੀ ਮੰਮੀ ਬੜਾ ਕੋਇਆ, ਤੂੰ ਚੁੱਪ ਹੀ ਕਰ ਜਾ, ਬੜਾ ਕੋਇਆ। ਕੁੜੀ ਤੇ ਰੋਂਦੀ ਸੀ ਵਿਚਾਰੀ।
ਉਹਨੇ ਤਾਂ ਢਿੱਡ 'ਚ ਪਾਈਆਂ, ਪਰ ਇਹਨਾਂ ਜਿਹੜੀਆਂ ਫੇਰ ਕੱਢ ਦੇਣੀਆਂ ਤਾਂ ਨੂੰ ਵੇਖ ਲਈ ਭਾਵੇਂ।
ਆਹੋ,
ਹਾਏ ਮੈਨੂੰ ਕਹਿੰਦੇ ਆ ਸੁਣਾ ਤੁਸੀਂ ਘਲਾ ਦਿੰਦੀਆਂ ਤੇ ਮੈਂ ਆ ਜਾਂਦੀ।
ਪਿੰਦਰ ਤੇ ਕਹਿੰਦਾ ਸੀ ਨਹੀਂ ਘਲਾਉਣੀ।
ਤੇ ਬੜੇ ਫਫੜੇ ਜੇ ਕਰਨ ਡਿਆ ਵੀ ਧੀਆਂ ਆਪਣੇ ਘਰ, ਤੁਹਾਡੀ ਆਪਣੇ ਘਰ ਰਵੇ, ਸਾਡੀ ਆਪਣੇ ਘਰ ਰਵੇ। ਹੈਂ, ਬੜੇ ਫਫੜੇ ਕਰੇ ਕਿ ਜੋ ਮਿੱਠੀ ਹੋ ਗਈ, ਮਿੱਠੀ ਹੋ ਗਈ।
ਫਫੜਿਆਂ ਲਈ ਖੱਟਿਆ ਤੇ ਖਾਂਦੀ ਓ।
ਹੈਂ, ਮੈਨੂੰ ਤੇ ਚੜ ਚੜ ਗੁੱਸਾ ਜਾਵੇ, ਕਿੱਦਾਂ ਦੀ 12 ਤਾਲੀ ਜਨਾਨੀ ਆ।
ਕਰਨਾ ਪਰ ਕੁਛ ਨੀ ਹਾਲ ਹੁਣ ਨਾ ਸੌ ਹੀ ਪੈ ਗਿਆ ਵੀ ਪਤਾ ਨੀ ਇਹਨਾਂ ਹੁਣ ਕਿਹੜੇ ਵੇਲੇ ਫੇਰ ਕੋ।
ਹੈਂ, ਵੀ ਨੀ ਮਾਨ ਆਂਦਾ ਇਹ ਨੀ ਸਾਡੀ ਧੀ ਭੈਣ ਤੂੰ ਇਹ ਤੇ ਕਈ ਵਾਰ ਹੱਥ ਚੁੱਕਿਆ। ਹੈਂ,
ਵੇਖ ਭੈਣ, ਉਦਣ ਚੱਲ ਹੱਥ ਚੁੱਕਿਆ, ਉਹਦੀ ਕਰਤੱਬੀ ਉਹਨੇ ਆਪਣਾ ਉਹਦਾ ਹੱਥ ਚੁੱਕਿਆ ਹੈ, ਉਦਾਂ ਨਹੀਂ ਸਾਡਾ ਪਿੰਦਰ ਸੋਹਣੀ ਏਦਾਂ ਦਾ। ਤੇ ਮੈਂ ਤੇ ਸਗੋਂ ਪਿੰਦਰ ਸੋਹ ਨੂੰ ਆਪ ਸਮਝਾਇਆ ਕਿ ਏਦਾਂ ਨੀ ਪੁੱਤ ਕਰੀਦਾ, ਬੁਰੇ ਲੱਗੀਦਾ ਵਾ, ਅਸੀਂ ਇਹਨਾਂ ਵਰਗੇ ਥੋੜਾ ਵਾ ਵੀ ਸਹਿ ਦੇਣੀ ਅਗਲੇ ਨੂੰ।
ਫਿਰ ਆਂਦਾ ਚਲੋ ਮਾਫੀ ਚਾਹੁੰਦਾ ਮੈਂ ਹੱਥ ਜੋੜ ਕੇ, ਹਾਂ ਤੇ ਘਲਾ ਦੋ, ਗਾਂਹ ਤੋਂ ਨਹੀਂ ਏਦਾਂ ਹੁੰਦੀ।
ਅੱਛਾ,
ਹਾਂ,
ਪਰ ਮੇਰਾ ਨੀ ਉਹ ਦਿਲ ਮੰਨਦਾ ਇਸ ਗੱਲ ਨੂੰ।
ਭਲਾ ਹੋਵੇ ਉਹ ਲਾਗੇ ਗੁਆਂਢੀਆਂ ਦੇ ਮੁੰਡੇ ਦਾ, ਜਿਨ੍ਹਾਂ ਨੇ ਫੋਨ ਕਰਤਾ, ਕੀ ਪਤਾ ਅੰਦਰੇ ਮਰ ਮੁੱਕ ਜਾਣੀ ਸੀਗੀ ਨਾ।
ਉਹ ਗੱਲ ਕਿ ਸਹੀ ਗੱਲ।
ਗੁਰਪਿੰਦਰ ਤਾਂ ਦੌੜ ਗਿਆ।
ਤੇ ਭੈਣ ਨਾਲੇ ਕਹਿਣਾ ਸੀ ਚੱਲ ਜੇ ਉਹਨੇ ਪ੍ਰੀਤ ਦੇ ਦੋ ਲਾਈਆਂ ਤੇ ਉਹਦੀ ਜ਼ਬਾਨ ਤੋਂ ਲਾਈਆਂ, ਤਾਂ ਅਸੀਂ ਤੁਹਾਡੇ ਵਾਂਗੂ ਤੇ ਨੀ।
ਹਾਂ ਹਾਂ, ਜਾ ਕੇ ਏਦਾਂ ਏਦਾਂ ਅੱਖਰ ਬੂਹੇ ਭੰਨੇ, ਪਿੰਦਰ ਲੱਭਦਾ ਫਿਰੇ।
ਹਾਂ,
ਆਂਦੀ ਬੂਹਾ ਭੰਨ ਕੇ ਆਂਦੀ ਵੀਰ ਮੈਂ ਇੱਥੇ ਹੀ ਹੂੰ।
ਅੱਛਾ, ਤੇ ਫਿਰ ਤੂੰ ਆਹ ਜਵਾਬ ਦੇਣਾ ਸੀ ਵੀ ਮਹੀਨਾ ਹੋਇਆ ਵਿਆਹ ਨੂੰ, ਇਹ ਤਾਂ ਨਹੀਂ ਵੀ ਅੰਦਰ ਵਾੜਤਾ ਤੇ ਲਾਸਾਂ ਪਾਈਆਂ ਤੇ ਉਹਨੂੰ ਰੋਟੀ ਨਾ ਪਾਣੀ ਨੀ।
ਫੇਰ ਹਾਂ, ਫੇਰ ਨਾ ਨਿਕਲ ਕੇ ਵਿਚਾਰੀ ਕਿਤੇ ਗਲ ਲਾ ਕੇ ਰੋਈ ਗੁਰਪਿੰਦਰ ਦੇ।
ਹਾਏ ਹਾਏ,
ਆਂਦਾ ਵੇਖੋ ਇਹਦਾ ਕੀ ਹਾਲ ਕੀਤਾ, ਕਿੱਦਾਂ ਉਹਦਾ ਮੂੰਹ ਸਜਾਇਆ, ਨੀਰ ਪਾਏ ਨੀਰ, ਫਿਰ ਵੀ ਗੱਲਾਂ ਕਰ ਗਈ।
ਤੇ ਤਾਂ ਵੀ ਇੰਨੀਆਂ ਗੱਲਾਂ ਕਰ ਗਏ ਹੋ।
ਉਹਨਾਂ ਹੁਣ ਫਬੜਿਆਂ ਨਾਲ ਖੰਘੀ ਨਹੀਂ। ਤਾਂ ਇਹ ਆ ਵੀ ਚੱਲ ਗੋਪੀ ਮਾਫੀ ਮੰਗ ਕੇ ਗਿਆ ਵਾ, ਆਂਦਾ ਗਾਂਹ ਤੋਂ ਨਹੀਂ ਏਦਾਂ ਹੁੰਦੀ, ਖਰੇ ਸੁਧਰੀ ਜਾਵੇ।
ਚੱਲ ਭੈਣ, ਜੇ ਮਾਫੀ ਮੰਗ ਕੇ ਗਿਆ ਵਾ ਤੇ ਕੀ ਆਂਦੇ ਹੁੰਦੇ ਵੀ ਚੰਗਾ ਰਵੇ ਤੇ ਚੰਗੀ ਗੱਲ, ਜ਼ਿੰਦਗੀ ਵੀ ਚੰਗੀ ਲੰਘ ਜੂਗੀ ਉਹਦੀ, ਇਹ ਤੇ ਵਧੀਆ ਵਾ ਇਹ ਗੱਲ ਹੈਂ।
ਆਹੋ ਆਹ ਉਹਦੀ ਚੰਗੀ ਲੰਘ ਜੂਗੀ।
ਚੱਲ ਹੁਣ ਮੈਂ ਨਾ ਜਾਵਾਂ, ਉਹ ਵੀ ਬੈਠੀ ਪੈਰ ਲੈ ਕੇ, ਰਿੰਨਾ ਪਕਾਵਾਂ ਕੋਹ ਉੱਤੋਂ ਤੇ ਬੱਦਲ ਹੋਣ ਡਿਆ ਵਾ।
ਹਾਂ, ਉਹਦੇ ਵੀ ਸੱਟ ਲੱਗ ਗਈ ਪੈਰ ਤੇ ਆਂਦੇ ਆ,
ਭੈਣ ਤੈਨੂੰ ਉਹ ਤੇ ਡਈ ਕੋਈ ਸੱਟ ਨੀ ਉਹ
ਬਹਾਨੇ ਮਾਰਦੀ ਆ।
ਬਹਾਨੇ ਥੋੜੇ ਜਿਹੇ ਕਿਤੇ, ਮੈਂ ਕੀ ਦੱਸਾਂ ਤੈਨੂੰ, ਮੈਂ ਤੇ ਤੈਨੂੰ ਕੋਈ ਕਦੀ ਦੱਸਿਆ ਨੀ ਆ ਵੀ ਤੂੰ ਤੇ ਆਪ ਦੁਖੀ ਆ।
ਹਾਂ, ਘਰ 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 ਹੀ ਇਹੋ ਕੰਮ ਇਹਨਾਂ ਦੇ
ਬਹਾਨੇ ਪੈਰ ਤੇ ਪੱਟੀ ਬੰਨ ਕੇ ਬੈਠੀ ਆ ਤੇ ਉਹਦੇ ਕੀ ਆਂਦੇ ਹੁੰਦੇ ਵੀ ਹਾਂ, ਤੇ ਬੋਲਦੀ ਪਤਾ ਕਿੰਨਾ ਗੰਦਾ ਈ ਓ, ਇੰਨਾ ਬੋਲਦੀ ਕਿਤੇ।
ਵੀ ਕੰਮ ਸੱਸ ਕੰਮ ਕਰੇ ਮੈਂ ਬਹਿੰਦੀ ਪਲੰਘ ਤੇ।
ਮੈਂ ਤੇ ਕਿਹਾ, ਮੈਂ ਜਾ ਭੈਣ ਨੂੰ ਸੱਦ ਕੇ ਲਿਆ ਤੇ ਜਾ ਇਹਨੂੰ ਜੋਬਨ ਜਾ, ਮੁੜ ਕੇ ਕਹਿਣਾ ਇਹ ਝੂਠੀ ਆ।
ਨਹੀਂ ਭੈਣਾਂ, ਨਵਾਂ ਵੀ ਚੰਗੀਆਂ ਘਰਾਣੇ ਟਿਕਾਣੇ ਦੀਆਂ ਹੋਣ ਤੇ ਫੇਰ ਵਾ।
ਪਰ ਇਹਦੀ ਜੀਭ ਤੇ ਭੈਣ ਜ਼ਿਆਦਾ ਹੀ ਵੱਧ ਗਈ, ਕੀ ਕਰਾਂ।
ਹੈਂ, ਨਹੀਂ ਤੇ ਹਾਂ
ਮੁੰਡੇ ਨੇ ਇੱਕ ਚਪੇੜ ਮਾਰਤੀ, ਉਹ ਵੀ ਗੱਲਾਂ ਬਾਤਾਂ ਜਿੱਦਣ ਦੀ ਉਦਣ ਹੋਈਆਂ ਉੱਥੇ, ਜਿੱਦਣ ਆਈਆਂ ਈ ਉਦਣ ਦੀ ਗੱਲ, ਤੇ ਚਪੇੜ ਮਾਰਤੀ ਤੇ ਹੁਣ ਸਵੇਰੇ ਭਰਜਾਈ ਨੂੰ ਸੱਦਿਆ ਈ ਓ।
ਹਾਂ ਹਾਂ, ਹਾਏ ਹਾਏ, ਫੋਨ ਲਾਤਾ।
ਆਹੋ, ਹੋਰ ਆਂਦੀ ਭਰਜਾਈ ਨੇ ਆਉਣਾ। ਮੈਂ ਕਿਹਾ ਭਰਾ ਇੱਥੇ ਹੁੰਦਾ ਤੇ ਮੈਂ ਵੀ ਉਹਨੂੰ ਦੱਸਦੀ ਸਾਰੀਆਂ ਗੱਲਾਂ। ਤੇ ਹੁਣ ਗੱਲ ਸੁਣ, ਮੈਂ ਵੀ ਡਰਾ ਦੇ ਆਈ, ਮੈਂ ਕਿਹਾ ਮੈਂ ਵੀ ਸਾਰੇ ਇੱਧਰੋਂ ਇਕੱਠੇ ਕਰਦੀ
ਗੋਬਿੰਦਪਾਲ, ਕਈ ਘਰਾਂ ਚ ਹੋ ਜਾਂਦੀਆਂ ਤੇ ਇਹੋ ਜਿਹੀਆਂ ਗੱਲਾਂ, ਭਰਜਾਈ ਫੋਨ ਲਾ, ਫਟਾਫਟ ਆ ਜਾ।
ਹਾਂ। ਆ ਤੇ ਹੋਰ ਕਹਿਣ ਡਈ ਆਂਦੀ ਮੈਂ ਤੇ ਭਰਜਾਈ ਨੂੰ ਸੱਦਿਆ ਵਾ, ਆਉਣਾ ਵਾ, ਤੁਹਾਨੂੰ ਉਹ ਕਰ ਦੂ, ਦਾਜ ਮੰਗਦੇ ਤੁਸੀਂ, ਉਹ ਕਰਦੇ ਜੇ ਕਰਦੇ, ਕੀ ਉਹ ਗੱਲ ਕਰਨਾ ਈ ਆ।
ਇਹੋ ਜਿਹੀਆਂ ਕੁੜੀਆਂ ਦਾ ਨਿਭਾਈ ਨਹੀਂ ਹੁੰਦੀ।
ਹੈਂ ਵੇ ਗੌਰਵ, ਕੀ ਗੱਲ ਵਾ? ਜਿੰਨੇ ਸਕੂਲ ਜਾਣਾ ਉਹ ਕਦੋਂ ਦਾ ਉੱਠ ਕੇ ਤਿਆਰ ਹੋ ਗਿਆ ਤੇ ਤੂੰ ਉਹਦੀ ਰੀਸੇ ਨੇਣ ਕੇ ਸੁੱਤਾ ਰਹਿਣਾ ਵਾ। ਤੇਰੇ ਜਿੱਡੇ ਨਿਆਣੇ ਹੁਣ ਨੂੰ ਅੱਧਾ ਕੰਮ ਕਰ ਆਉਂਦੇ ਵੇਲੀ ਦਾ।
ਤੇ ਤਾਈ, ਕੀ ਕਰਨਾ ਮੈਂ ਉੱਠ ਕੇ? ਪੱਠੇ ਪਾਉਣੇ ਡੰਗਰਾਂ ਨੂੰ, ਪਾ ਦਿੰਦਾ ਵਾਂ।
ਖਲੋ ਜਾ ਜਰਾ ਕਾ, 9 ਵਜ ਲੈਂਦੇ। ਉਹਨਾਂ ਵਿਚਾਰਿਆਂ ਦਾ ਕੀ, ਉਹਨਾਂ ਨੇ ਕਿਹੜੇ ਮੂੰਹੋਂ ਮੰਗਣੇ ਆ? ਤੇ ਨਾਲੇ ਗੱਲ ਸੁਣ ਲੈ ਮੇਰੀ, ਕੱਲੇ ਪੱਠੇ ਨਹੀਂ ਪਾਉਣੇ। ਅੱਜ ਮੇਰਾ ਸਰੀਰ ਨੀਗਾ ਠੀਕ, ਹਵੇਲੀ ਜਾ ਕੇ ਸਾਰਾ ਗੋਹਾ ਕੂੜਾ ਵੀ ਆ ਇਕੱਠਾ ਕਰਾਂ ਵੀ ਢੇਰ ਇਕੱਠਾ ਕੀ ਕਰਨਾ ਵਾ? ਰੇੜੀ ਪਈ ਲਾਗੇ, ਟੋਕਰਾ ਪਿਆ ਵਾ, ਪਾ ਕੇ ਸੁੱਟ ਕੇ ਆਈ। 9 ਵਜ ਚੱਲੇ ਉਤੋਂ ਤੇ ਸੁੱਤਾ ਵਾ। 10 ਵਜੇ ਠਾਲਣ ਆਈ ਮੈਂ। ਹੱਦ ਹੀ ਹੋਈ ਆ।
ਕਦੇ ਵੀ ਪਿਆਰ ਨਾਲ ਆਵਾਜ਼ ਨਹੀਂ ਮਾਰੀ। ਦਸ ਪੱਠੇ ਪਾਉਣੇ ਆ, ਮੈਨੂੰ ਪਤਾ ਵਾ ਮੈਂ ਪਾਉਣੇ ਆ, ਮੇਰਾ ਰੋਜ਼ ਦਾ ਕੰਮ ਆ। ਤੁਹਾਡੇ ਕਹਿਣ ਨਾਲ ਕੁਛ ਜ਼ਿਆਦਾ ਨਹੀਂ ਪਾਉਣੇ ਹੁੰਦੇ। ਚੰਗੀ ਭਲੀ ਤਾਈ ਹੈਗੀ ਆ, ਇਹ ਗੋਹਾ ਵੀ ਚੁੱਕ ਲਈ। ਹੁਣ ਇਹਨਾਂ ਮੇਰੇ ਕੋਲ ਗੋਹਾ ਵੀ ਚੁਆਇਆ ਕਰਨਾ ਵਾ। ਜਾਂ ਕਿ ਲੇਟ ਕੇ ਉੱਠਦਾ ਵਾਂ, ਕੁੱਤੇ ਖਾਣੀ ਡਹਿ ਪੈਂਦੇ ਕਰਨ। ਟਾਈਮ ਨਹੀਂ ਵੇਂਹਦੇ ਵੀ ਮਨੇਰ ਸਾਰ ਆ।
ਕੀ ਹੋ ਗਿਆ ਵਾ?
ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ, ਉਹਨੂੰ ਸਵੇਰੇ ਸਵੇਰੇ ਨਾ ਇੰਨੇ ਕੰਮ ਕਿਹਾ ਕਰੋ। ਮੈਂ ਤਾਂ ਹੁਣ ਸਕੂਲੇ ਚੱਲ ਜਾਣਾ ਵਾ ਤੇ ਉਹਨੇ ਪੱਠੇ ਪਾਉਣੇ ਪਿੱਛੇ।
ਲੈ ਹਾਂ ਦੱਸ, ਐ ਲਈ ਦੋ ਘੜੀਆਂ ਪੱਠੇ ਪਾ ਲੈਂਦਾ ਵਾ, ਸ਼ਾਮਾਂ ਨੂੰ ਤੇ ਤੂੰ ਉਹਦੇ ਨਾਲ ਹੀ ਲਮਕਿਆ ਰਹਿਣਾ ਵਾ, ਸਾਰਾ ਕੰਮ ਨਾਲ ਕਰਾਉਣਾ ਵਾ।
ਮੰਮੀ, ਕਰਨਾ ਨਹੀਂ ਆ, ਘਰ ਦਾ ਕੰਮ ਵਾ।
ਮੇਰੀ ਗੱਲ ਸੁਣ, ਤੇਰੀ ਪੜ੍ਹਾਈ ਦਾ ਟਾਈਮ ਵਾ, ਉਹਨੇ ਕਰ ਲਈ ਆ ਪਲੱਸ 2, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਇਹਨੇ ਵੇਲੇ ਨੇ ਨਾਲੇ ਸਾਰਾ ਦਿਨ ਪਿੱਛੋਂ ਕੀ ਕਰਨਾ ਹੁੰਦਾ? ਤੇ ਨਾਲੇ ਮੇਰੀ ਗੱਲ ਸੁਣ, ਤੂੰ ਬੱਚਾ ਵਾ, ਮੇਰੀਆਂ ਗੱਲਾਂ 'ਚ ਦਖਲਅੰਦਾਜ਼ੀ ਨਾ ਕਰਿਆ ਕਰ, ਹਰ ਗੱਲ 'ਚ ਉਹਦੀ ਵਕਾਲਤ ਕਰਦਾ ਰਹਿਣਾ ਵਾ।
ਹਾਂ, ਜਿੰਨ ਤੱਕ ਉਹਨੂੰ ਕੁਛ ਕਹਿ ਨਹੀਂ ਲੈਂਦੇ ਤੁਸੀਂ, ਤੁਹਾਨੂੰ ਕੋਈ ਫਾਇਦਾ ਨਹੀਂ ਆ।
ਹੱਦ ਹੋਈ ਆ, ਇਹ ਮੁੰਡਾ ਤਾਂ ਹਰ ਵੇਲੇ ਉਹਦਾ ਹੀ ਚਮਚਾ ਬਣਿਆ ਰਹਿੰਦਾ ਵਾ।
ਕਿਤੇ ਗੌਰਵ ਦਾ ਮੈਨੂੰ ਝੋਰਾ ਇੰਨਾ ਖਾਂਦਾ ਵਾ ਨਾ, ਵੱਢ ਵੱਢ ਖਾਂਦਾ ਵਾ। ਉਹਦੇ ਬਗੈਰ ਮੈਂ ਬੜੀ ਅਧੂਰੀ ਆ, ਮੇਰਾ ਜੀ ਨਹੀਂ ਲੱਗਦਾ ਉੱਥੇ, ਮੈਂ ਕੀ ਕਰਾਂ?
ਵੇ ਪੁੱਤ, ਗੱਲ ਸੁਣ, ਗੌਰਵ ਇੱਥੇ ਓਪਰਾ ਨੀਗਾ। ਜਦੋਂ ਦਾ ਮੇਰਾ ਪੁੱਤ ਗਿਆ, ਮੈਨੂੰ ਇਹੋ ਹੀ ਦਿਖਦਾ ਵੀ ਮੇਰਾ ਪੁੱਤ ਫਿਰਦਾ, ਮੇਰੇ ਕਲੇਜੇ ਨੂੰ ਠੰਡ ਪੈ ਜਾਂਦੀ ਜੋ ਵੇਖ ਲੈਂਦੀ ਆ। ਤੇ ਕੋਈ ਓਪਰਾ ਨੀਗਾ, ਪੜ੍ਹਦਾ ਲਿਖਦਾ ਪੁੱਤ।
ਗੱਲ ਤੇ ਤੁਹਾਡੀ ਠੀਕ ਆ ਬੀਜੀ, ਪਰ ਕੀ ਕਰਾਂ, ਜਦੋਂ ਤੋਤਲੇ ਤੋਤਲੇ ਮੂੰਹ ਨਾਲ ਕਹਿੰਦਾ ਨਾ, "ਮੰਮਾ, ਮੈਨੂੰ ਛੱਡ ਕੇ ਨਾ ਜਾਇਓ।" ਨਾਲੇ ਕਦੀ ਕਦੀ ਇਦਾਂ ਲੱਗਦਾ ਵਾ ਨਾ, ਜਿੱਦਾਂ ਗੌਰਵ ਦੀ ਨਾ ਗੁਨਾਹਗਾਰ ਹੁੰਨੀ ਆ ਮੈਂ। ਆਪਣੀਆਂ ਖੁਸ਼ੀਆਂ ਚਾਵਾਂ ਵਾਸਤੇ ਉਹਦਾ ਬਚਪਨ ਹੀ ਮੈਂ ਖੋ ਲਿਆ ਜਿੱਦਾਂ। ਕੀ ਕਰਾਂ ਬੀਜੀ? ਬੀਜੀ, ਜਦੋਂ ਮੈਨੂੰ ਉੱਤੇ ਦਾ ਚੇਤਾ ਆਉਂਦਾ ਨਾ, ਮੈਨੂੰ ਇੱਕ ਅਜੀਬ ਜਿਹੀ ਖੋਹ ਪੈਂਦੀ ਆ। ਕੀ ਕਰਾਂ ਮੈਂ?
ਪੁੱਤ ਵੇਖ, ਉਹਨਾਂ ਦੇ ਸੁਭਾਅ ਦਾ ਤੈਨੂੰ ਪਤਾ ਵਾ ਨਾ, ਮੁੰਡਾ ਚਲੋ ਪੜ੍ਹਨ ਲਿਖਣ ਡਿਆ ਵਾ, ਤੇਲ ਵੇਖ ਤੇ ਤੇਲ ਦੀ ਧਾਰ ਵੇਖ, ਪੁੱਤ ਪੁੱਤ ਤੇਰਾ ਹੀ ਰਹਿਣਾ ਵਾ। ਮੈਂ ਤੇ ਆਪਣੀ ਖੁਸ਼ੀ ਲਈ ਰੱਖਿਆ ਤੇ ਮੇਰਾ ਦਿਲ ਲੱਗਾ ਰਵੇ।
ਮੈਂ ਤੇ ਬੀਜੀ ਕਿਹਾ ਸੀ ਕਿ ਮੈਂ ਆਪਣੇ ਪੁੱਤ ਦੇ ਸਹਾਰੇ ਜ਼ਿੰਦਗੀ ਕੱਟੂੰਗੀ।
ਵੇਖ ਪੁੱਤ, ਇਸੇ ਬਹਾਨੇ ਤੂੰ ਆਉਂਦੀ ਜਾਂਦੀ ਰਵੇਂਗੀ ਤੇ ਨਾਲੇ ਤੇਰੇ ਪੁੱਤ ਦਾ ਹਿੱਸਾ ਇੱਥੇ ਆ। ਤੂੰ ਸਮਝਦੀ ਕਿਉਂ ਨਹੀਂ ਗੱਲਾਂ ਨੂੰ?
ਬੀਜੀ ਦੇ ਕਰਕੇ ਮੈਨੂੰ ਗੌਰਵ ਨੂੰ ਉੱਥੇ ਛੱਡਣਾ ਪਿਆ। ਜੇ ਮੈਂ ਨਾਲ ਲੈ ਆਉਂਦੀ ਨਾ, ਬੜਾ ਸੋਹਣਾ ਟਾਈਮ ਲੰਘਣਾ ਸੀ। ਪਰ ਜੇ ਮੈਂ ਨਾਲ ਲੈ ਆਉਂਦੀ, ਫਿਰ ਬੀਜੀ ਕੋਲ ਵਿਛੋੜਾ ਝੱਲਿਆ ਨਹੀਂ ਜਾਣਾ ਗੌਰਵ ਦਾ। ਚੱਲ ਇੰਨਾ ਵਾ ਕਿ ਟਾਈਮ ਪਾਸ ਹੋ ਗਿਆ ਬੀਜੀ ਦਾ ਵੀ ਨਾਲ, ਨਹੀਂ ਤੇ ਬੀਜੀ ਨੇ ਇਕੱਲਿਆਂ ਪਾਲਣਾ ਚ ਨਾ ਬਹੁਤ ਉਦਾਸ ਹੀ ਹੋ ਜਾਣਾ ਸੀ ਉਹਨਾਂ ਨੇ।
ਤਾਇਆ ਜੀ, ਉਹ ਫੀਡ ਵਾਲਾ ਥੋੜਾ ਮੁੱਕ ਗਿਆ ਜੇ, ਤੇ ਫੀਡ ਲਿਆ ਦਿਓ।
ਕੋਈ ਨਹੀਂ ਪੁੱਤ, ਮੈਂ ਲੈ ਆਉਂਗਾ, ਮੈਂ ਜਾਣਾ ਵਾ ਦੁਪਹਿਰ ਨੂੰ ਥੋੜਾ ਕਿਤੇ ਬਾਹਰ।
ਚੱਲੇ ਜੇ ਕਿਤੇ ਗੱਡੀ ਸਾਫ਼ ਕਰਨ ਦੇ?
ਉਹ ਨਹੀਂ ਨਹੀਂ, ਇਹ ਤੇ ਮੀਂਹ ਜਿਹਾ ਪਿਆ ਤੇ ਮੈਂ ਕਿਹਾ ਥੋੜੀ ਸਾਫ਼ ਕਰ ਦਿਆਂ, ਤੁਸੀਂ ਤੇ ਕੱਪੜਾ ਮਾਰਦੇ ਨਹੀਂ ਦੋਵੇਂ ਜਾਣੇ। ਉਦਾਂ ਕਹਿੰਦੇ ਅਸੀਂ ਹੂਟਾ ਲੈਣ ਜਾਣਾ।
ਉਹ ਗੱਡੀ ਹੀ ਬਾਹਰ ਲਾਈ ਉਦਣ ਦੀ, ਅੰਦਰ ਕਰਨੀ ਹੈ।
ਉਦਾਂ ਤੁਸੀਂ ਕਹਿ ਦਿੰਦੇ ਜੇ ਹੂਟਾ ਲੈਣ ਜਾਣਾ, ਫਲਾਣੀ ਜਗ੍ਹਾ ਜਾਣਾ। ਇਹਨੂੰ ਸਾਫ਼ ਸਫਾਈ ਵੀ ਕਰ ਲਿਆ ਕਰੋ ਥੋੜੀ ਬਹੁਤੀ।
ਕੋਈ ਨੀ, ਕੋਈ ਨੀ, ਧੋ ਲਾਂਗੇ। ਮੈਂ ਕਿਹਾ ਮੀਂਹ ਮਾਰਦੇ ਫਿਰ ਧੋਨੇ ਆ, ਫਿਰ ਗੰਦੀ ਹੋਣੀ।
ਨਾਲੇ ਮੇਰੀ ਗੱਲ ਸੁਣ, ਤੈਨੂੰ ਮੈਂ ਕਿੰਨੇ ਦਿਨਾਂ ਦਾ ਕਿਹਾ ਆਪਣਾ ਪਾਸਪੋਰਟ ਬਣਨਾ ਦੇ।
ਹਾਂਜੀ।
ਦੇ ਆਇਆ ਪਾਸਪੋਰਟ ਬਣਨਾ, ਸੌਣ ਤੋਂ ਫੁਰਸਤ ਹੋਵੇ ਤੇ ਤਾਂ ਨਾ। ਮੇਰਾ ਗਿਆ ਤੇ ਤੁਹਾਨੂੰ ਸਾਰਿਆਂ ਨੂੰ ਮੁੜ ਕੇ ਚੁੱਭਦਾ ਵਾ ਵੀ ਮੈਂ ਬੋਲਦੀ ਬੋਲਦੀ ਮੈਂ ਸੱਚਾ ਵਾ। ਮੁੰਡਾ ਸਕੂਲੇ ਚਲ ਗਿਆ ਤਿਆਰ ਹੋ ਕੇ, ਜਿੰਨਾ ਚਿਰ ਮੈਨੂੰ ਖਪਾਉਂਦਾ ਨਹੀਂ ਓਨਾ ਚਿਰ ਉੱਠਦਾ ਨਹੀਂ। ਇਹਨੂੰ ਹੁਣ ਪੁੱਛੋ ਵੀ ਆ ਹਵੇਲੀ ਜਾਣ ਦਾ ਟਾਈਮ ਆ, ਪੱਠਿਆਂ ਦਾ ਟਾਈਮ ਆ?
ਮੈਂ ਤੇਰੀ ਘਾਟ ਹੀ, ਤੂੰ ਵੀ ਆ ਗਈ, ਆ ਜਾ।
ਘਾਟ ਦੀ ਨੀ ਗੱਲ, ਮੈਂ ਕਹਾਂ ਫਿਰ ਤੇ ਤੁਹਾਨੂੰ ਬੁਰੀ ਲੱਗਦੀ ਸਾਰਿਆਂ ਨੂੰ।
ਹਾਂ,
ਆਪੇ ਸਮਝਾ ਲਓ, ਫਿਰ ਕਹਿਣਾ ਮਤਰਿਆ ਵਾ, ਇਹਨੂੰ ਚੰਗਾ ਨਹੀਂ ਲੱਗਦਾ। ਬਚਪਨ ਤੋਂ ਲੈ ਕੇ ਅੱਜ ਤੱਕ ਇਹਦੀ ਲੇਟ ਉੱਠਣ ਦੀ ਆਦਤ ਨਹੀਂ ਗਈ।
ਪਹਿਲਾਂ ਮੇਰੀ ਗੱਲ ਸੁਣ, ਚਾਹੇ ਉਹ ਲੇਟ ਉੱਠੇ ਚਾਹੇ ਉਹ ਸਵਖਤੇ ਉੱਠੇ, ਕੰਮ ਤੇ ਉਹਨੇ ਹੀ ਕਰਨਾ ਨਾ, ਪੱਠੇ ਤੇ ਉਹਨੇ ਹੀ ਪਾਉਣੇ ਆ।
ਬਸ ਇਹੋ ਕੁਛ ਸੁਣਨਾ ਹੀ, ਫਾਇਦਾ ਹੀ ਨਹੀਂ ਤੁਹਾਡੇ ਨਾਲ ਕੋਈ ਗੱਲ ਕਰਨ ਦਾ।
ਹਾਂ, ਇੰਨੇ ਸਾਲ ਹੋ ਗਏ ਇਸ ਜਨਾਨੀ ਨੂੰ ਇਹ ਕੁਛ ਕਰਦਿਆਂ, ਪਰ ਇਹ ਨਹੀਂ ਸੁਧਰੀ। ਦੁਨੀਆ ਸੁਧਰ ਗਈ ਪਰ ਇਹ ਨਹੀਂ ਸੁਧਰਨਾ। ਇਹਨੇ ਬੁੱਢੇ ਬਾਰੇ ਤੱਕ ਵੀ ਮੈਨੂੰ ਲੱਗਦਾ ਇਹੋ ਹੀ ਕੰਮ ਕਰਦੀ ਰਹਿਣਾ। ਕੋਈ ਗੱਲ ਨਹੀਂ ਪੁੱਤ, ਤੂੰ ਦਿਲ ਤੇ ਨਾ ਕੁਛ ਲਿਆਵੀਂ। ਕੰਮ ਜਦੋਂ ਤੂੰ ਕਰਨਾ, ਰਾਜੇ ਨੇ ਕਰਨਾ, ਇਹਨੂੰ ਕਿਹਨੂੰ ਬੋਲਦੀ ਰਹਿਣ ਦਿਆ ਕਰ। ਠੀਕ ਹੈ, ਤੂੰ ਨਹੀਂ ਦਿਲ ਤੇ ਕੋਈ ਗੱਲ ਲੈਣੀ।
ਹਾਂਜੀ ਹਾਂਜੀ।
ਤੇ ਇਦਾਂ ਕਰ, ਇੱਕ ਤੇ ਆਪਣਾ ਪਾਸਪੋਰਟ ਤੈਨੂੰ ਮੈਂ ਕਿਹਾ ਪੁੱਤ ਬਣਾਉਣੇ ਦੇ, ਕਦੋਂ ਵੀ ਤੇਰਾ ਕਿਸਮਤ ਖੁੱਲ ਸਕਦੀ, ਪਤਾ ਨਹੀਂ ਹੁੰਦਾ ਹਨਾ ਰੱਬ ਦੇ ਰੰਗਾਂ ਦਾ।
ਹਾਂਜੀ,
ਤੇ ਦੂਸਰਾ ਮੈਂ ਫੀਡ ਤੈਨੂੰ ਲਿਆ ਦਿੰਦਾ ਵਾ। ਤੇ ਅੱਜ ਨਾ ਬੰਬੀ ਤੇ ਨਾ ਬੜਾ ਘਾਹ ਜਿਹਾ ਬੜਾ ਉੱਗਿਆ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਤੇ ਰਾਜਵੀਰ ਜਾ ਕੇ ਸ਼ਾਮਾਂ ਨੂੰ ਨਾ ਤੇ ਫਿਰ ਘਰ ਆਵਾਂਗੇ।
ਤੇ ਉਹਨੇ ਆਪਾਂ ਦੋਵੇਂ ਚੱਲਾਂਗੇ, ਰਾਜਵੀਰ ਨੇ ਤੇ ਸ਼ਾਮਾਂ ਨੂੰ ਆਉਣਾ 2:30-3 ਵਜੇ।
ਚਲੋ ਠੀਕ ਆ, ਆਪਾਂ ਦੋਵੇਂ ਚੱਲ ਜਾਂਗੇ।
ਜਾ ਕੇ ਤੇ ਉਹ ਛਿੱਲ ਛੁੱਲ ਕੇ ਨਾ ਥੋੜਾ ਵਧੀਆ ਕਰਦੀ ਉੱਥੇ ਬਹਿਣ ਖਲੋਣ ਲਈ, ਕੀੜੇ ਮਕੌੜੇ ਆਉਂਦੇ ਆ ਹਨਾ।
ਠੀਕ ਆ ਤਾਇਆ ਜੀ।
ਆਹੋ।